ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮਾਈ YouTube family, ਅੱਜ ਦਾ ਵਲੋਗ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਜੋ ਕਿ ਤੁਸੀਂ ਦੇਖੋਗੇ ਸਰਦਈ ਦਾ ਵਲੋਗ ਹੈ, ਜੋ ਕਿ ਸਿੰਘ ਭਾਈਆਂ ਵੱਲੋਂ ਆਪਣੇ ਵੱਲੋਂ ਤਿਆਰ ਕੀਤਾ ਜਾਂਦਾ ਹੈ ਜੀ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਦਿਖਾਵਾਂਗੇ ਪੂਰਾ। ਕੋਈ ਇਹਦੇ ਵਿੱਚ ਨਸ਼ਾ ਪੱਤਾ ਨਹੀਂ ਪੈਂਦਾ। ਲੋਕ ਕਹਿੰਦੇ ਨੇ ਕਿ ਜਿਵੇਂ ਕਿ ਬੂਟੀ ਬਾਟੀ ਵਗੈਰਾ ਕੋਈ ਪਾਉਂਦੇ ਹੋ, ਕੋਈ ਬੂਟੀ ਬਾਟੀ ਵਗੈਰਾ ਨਹੀਂ ਪਾਉਂਦੇ ਹੈਗੇ, ਠੀਕ ਹੈ ਜੀ। ਜੋ ਕਿ ਸਮਾਨ ਆਪਣਾ ਪੈਂਦਾ ਹੈ, ਆਪਣਾ ਇਹਦੇ ਵਿੱਚ ਪੰਜੀਰੀ ਦੇ ਵਿੱਚ ਪੈਂਦਾ, ਉਹ ਚੀਜ਼ਾਂ ਦੇ ਵਿੱਚ ਪਾ ਕੇ ਬਹੁਤ ਹੀ ਵਧੀਆ ਇੱਕ ਘੈਂਟ ਤਰੀਕੇ ਨਾਲ ਤਿਆਰ ਕਰਦੇ ਆ। ਤੁਹਾਨੂੰ ਦਿਖਾਵਾਂਗੇ ਜੀ, ਆਜੋ। ਪਟਿਆਲੇ ਪੁਲਾਂ ਦੇ ਉੱਪਰ ਲੱਗੇ ਹੋਏ ਜੀ। ਆ ਦੇਖੋ, ਆ ਵੀਰ ਭਾਈ ਨੇ ਆਪਣੇ ਆ ਇਹਦੇ ਵਿੱਚ ਸਰਦਈ ਹੈ ਜੀ, ਠੰਡੀ ਮਿੱਠੀ ਸਰਦਈ, ਰਗੜਾ ਸਰਦਈ ਦਾ, ਬਦਾਮ, ਖਸਖਸ, ਕਾਲੀ ਮਿਰਚ, ਗੁਲਾਬ ਦੇ ਫੁੱਲ, ਇਲਾਇਚੀ, ਸੌਂਫ, ਚਾਰ ਤਰ੍ਹਾਂ ਦੇ ਮਗਜ, ਦੇਸੀ ਸ਼ੱਕਰ ਅਤੇ ਆਵਲਾ ਕੈਂਡੀ। ਠੀਕ ਹੈ ਜੀ। 30 ਰੁਪਏ ਦਾ ਗਲਾਸ ਪੀਣਾ ਕਿਸੇ ਨੇ 30 ਦਾ ਪੀਓ ਜੀ, 50 ਦਾ ਪੀਓ ਜੀ। ਨੀਚੇ ਫੋਨ ਨੰਬਰ ਨੇ ਜੀ। ਆ ਦੇਖੋ ਬਾਬਾ ਜੀ, ਇੱਕ ਮਿੰਟ ਸਾਈਡ 'ਚ। ਨਸ਼ਾ ਛੱਡੋ ਸਿੰਘ ਸਾਜੋ। ਆ ਬਾਈ ਨੇ ਇੱਕ ਗਲਾਸ ਪੀਤਾ, ਇੱਕ ਹੋਰ ਪੀ ਰਹੇ। ਹਾਂ ਬਾਈ ਜੀ, ਕਿੱਦਾਂ ਲੱਗਿਆ ਜੀ?
ਬਹੁਤ ਵਧੀਆ ਜੀ।
ਬਹੁਤ ਵਧੀਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਹੋ ਵੀਰ ਜੀ?
ਬਸ ਠੀਕ ਠਾਕ ਬਾਈ ਜੀ। ਬਾਈ ਜੀ ਕਿੱਥੋਂ ਦਾ ਬਾਈ ਆਪ ਰਹਿਣ ਵਾਲੇ?
ਆਪਾਂ ਵੀਰ ਜੀ ਸਨੌਰ ਤੋਂ ਵੀਰ ਜੀ, ਆਪਾਂ ਸਰਦਈ ਲਾਈ ਹੈ ਜੀ ਆਪਾਂ ਨੇ ਪੁਲਾਂ ਤੇ।
ਅੱਛਾ।
ਹਾਂਜੀ, ਪੁਲਾਂ ਤੇ।
ਅੱਛਾ ਜੀ।
ਤੇ ਸਾਰੀ ਰਸਤ ਆਪਾਂ ਦੇਸੀ ਪਾਉਣੇ ਆ ਜੀ, ਸਾਰਾ ਸਮਾਨ। ਸਭ ਤੋਂ ਵੱਡੀ ਗੱਲ ਹੈ ਜੀ, ਕੈਮੀਕਲ ਛੱਡ ਕੇ ਆਪਾਂ ਇਹਨਾਂ ਚੀਜ਼ਾਂ ਵੱਲ ਚੱਲੀਏ।
ਠੀਕ ਹੈ ਜੀ।
ਆਪਣਾ ਪੰਜਾਬ ਕਿੱਥੇ ਜਾ ਰਿਹਾ, ਨਸ਼ਿਆਂ ਦੇ ਵਿੱਚ ਡੁੱਬ ਰਿਹਾ, ਸਭ ਤੋਂ ਵੱਡੀ ਗੱਲ ਹੈ।
ਹਾਂਜੀ ਹਾਂਜੀ।
ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਸਾਰੇ ਪਹੁੰਚੋ, ਇੱਕ ਵਾਰੀ ਟੇਸਟ ਕਰੋ ਜਰੂਰ।
ਹਾਂਜੀ।
ਟੇਸਟ ਵੀ ਵਧੀਆ ਲੱਗੂਗਾ ਤੇ ਰਸਤ ਵੀ ਆਪਾਂ ਐਨ ਪਾਈਦਾ ਤੁਹਾਡੇ ਸਾਹਮਣੇ ਆਪਾਂ ਬਣਾਵਾਂਗੇ ਹੁਣ ਦੇਖੋ।
ਜੀ ਬਣਾ ਕੇ ਦਿਖਾਓਗੇ ਜੀ?
ਹਾਂਜੀ ਬਿਲਕੁਲ ਜੀ, ਆਹ ਦੇਖੋ ਬਦਾਮ ਜੀ।
ਆਹ ਦੇਖੋ ਜੀ, ਆਹ ਕੁੰਡੀ ਵੀ ਤੁਹਾਡੀ ਮੈਨੂੰ ਬਹੁਤ ਪੁਰਾਣੀ ਲੱਗਦੀ ਹੈ ਜੀ।
ਇਹ ਕੁੰਡੀ ਜੀ ਆਪਣੀ ਘੱਟੋ ਘੱਟ 100 ਸਾਲ ਪੁਰਾਣੀ ਕੁੰਡੀ ਹੈ ਜੀ।
100 ਸਾਲ।
ਬਹੁਤ ਪੁਰਾਣਾ ਜੀ, ਆਪਣੇ ਪਰਦਾਦਿਆਂ ਤੋਂ ਚੱਲਦਾ ਆ ਰਿਹਾ ਜੀ ਇਹ।
ਵਾਹ ਜੀ ਵਾਹ।
ਹਾਂਜੀ।
100 ਸਾਲ ਪੁਰਾਣੀ ਕੁੰਡੀ ਦੇ ਵਿੱਚ
ਆਪਾਂ ਹੱਥ ਨਹੀਂ ਰੋਕੀਦਾ ਜੀ, ਸਪੈਸ਼ਲ ਸਮਾਨ ਪਾਈਦਾ ਜੀ ਪੂਰਾ ਐਨ।
ਸਾਰੀਆਂ ਦੇਸੀ ਚੀਜ਼ਾਂ, ਤਾਕਤ ਵਾਲੀਆਂ ਚੀਜ਼ਾਂ ਦੇਖੋ ਜੀ ਤੁਹਾਡੇ ਸਾਹਮਣੇ ਪਾ ਰਹੇ ਨੇ।
ਇਹ ਆਂਵਲਾ ਜੀ, ਸੁੱਕਾ ਆਂਵਲਾ ਜੀ।
ਆ ਸੁੱਕਾ ਆਂਵਲਾ ਜੀ। ਬਦਾਮ ਪਾਏ ਨੇ, ਮਗਜ ਪਾਏ ਨੇ ਪਹਿਲਾਂ ਬਾਈ ਨੇ।
ਆਹ ਕਾਜੂ ਜੀ।
ਆ ਕਾਜੂ ਪਾ ਰਹੇ ਨੇ ਬਾਈ।
ਕਿੰਨੇ ਪੈਸੇ ਦਈਏ ਜੀ?
ਇਹ ਕਾਲੀ ਮਿਰਚ ਗਲੇ ਵਾਸਤੇ ਜ਼ਰੂਰੀ ਹੈ ਜੀ, ਥੋੜੀ ਜਿਹੀ ਘੱਟ ਪਾਈ ਦੀ ਆ। ਪਰ ਉਹਦਾ ਪਾਈ ਦੀ ਆ ਕਾਲੀ ਮਿਰਚ।
ਠੀਕ ਹੈ ਜੀ। ਠੀਕ ਆ ਬਾਈ ਜੀ।
ਖਸਖਸ ਪਾਈ ਦੀ ਹੈ ਜੀ।
ਕਾਲੀ ਮਿਰਚ ਪਾਈ ਬਾਈ ਨੇ, ਖਸਖਸ ਪਾਈ ਹੈ ਬਾਈ ਨੇ।
ਆਹ ਸੌਂਫ ਪਾਈ ਦੀ ਹੈ ਜੀ।
ਠੀਕ ਹੈ ਜੀ।
ਇਹ ਸਾਰਾ ਸਮਾਨ ਪਾ ਕੇ ਜੀ ਇਹਨੂੰ ਰਗੜਾ ਲੱਗੂਗਾ ਜੀ ਹੁਣ ਤਰੀਕੇ ਨਾਲ, ਜਿਵੇਂ ਆਪਾਂ ਪਹਿਲਾਂ ਪੁਰਾਤਨ ਰਗੜਾ ਲਾਉਂਦੇ ਸੀ, ਉਵੇਂ ਰਗੜਾ ਲਾ ਕੇ ਛਾਣਾ ਲਾ ਕੇ ਇਹਨੂੰ ਤਿਆਰ ਕਰੀਦੀ ਹੈ।
ਠੀਕ ਹੈ ਜੀ। ਆ ਕਿੰਨਾ ਕੁ ਟਾਈਮ ਲੱਗ ਜਾਂਦਾ ਬਾਈ ਇਹਨੂੰ ਰਗੜੇ ਨੂੰ ਜੀ?
ਇਹਨੂੰ ਰਗੜੇ ਨੂੰ ਘੱਟੋ ਘੱਟ ਅੱਧਾ ਪੌਣਾ ਘੰਟਾ ਅਸੀਂ ਰਗੜੇ ਨੂੰ ਦਿੰਦੇ ਹਾਂ, ਕਿਉਂਕਿ ਸਵਾਦ ਜਿਹੜਾ ਸਵਾਦ ਆ ਨਾ ਉਹ ਰਗੜੇ ਦਾ ਹੀ ਆਣਾ ਜੀ।
ਠੀਕ ਹੈ ਜੀ।
ਮੇਨ ਸਵਾਦ ਰਗੜੇ ਦਾ ਹੀ ਆਣਾ ਜੀ।
ਆ ਜਿਵੇਂ ਬਾਈ ਜੀ ਪਤਾ ਲੱਗਿਆ ਕਿ ਨਿਹੰਗ ਸਿੰਘ ਬਾਈ ਜਿਹੜੇ ਹੁੰਦੇ ਨੇ, ਆਪਣੇ ਕੋਈ ਬੂਟੀ ਬਾਟੀ ਕੋਈ ਨਸ਼ਾ ਚੀਪਾਂ ਦੇ ਵਿੱਚ?
ਹਾਂਜੀ ਹਾਂਜੀ। ਨਹੀਂ ਨਹੀਂ, ਆਪਾਂ ਬੂਟੀ ਵਾਲਾ ਨਹੀਂ, ਉਹਨੂੰ ਕਹਿੰਦੇ ਸ਼ਹੀਦੀ ਦੇ ਗਏ ਹੈਗੀ ਹੈ ਜੀ ਸ਼ਰਦਈ।
ਠੀਕ ਹੈ ਜੀ।
ਸ਼ਰਦਈ ਦੇ ਵਿੱਚ 1% ਦੀ ਬੂਟੀ ਨਹੀਂ ਪੈਂਦੀ। ਕਈਆਂ ਨੂੰ ਵਹਿਮ ਆ ਵੀ ਸ਼ਰਦਈ ਦੇ ਵਿੱਚ ਬੂਟੀ ਪੈਂਦੀ ਆ।
ਆ ਤਾਂ ਹੀ ਕਰਕੇ ਆਪਾਂ ਆਪਣੇ YouTube ਜਿਹੜੀ ਆਪਣੀ ਫੈਮਿਲੀ ਹੈ, ਸਾਰੇ ਨੈਟ ਭਰਾ ਜਿਹੜੇ ਦੇਖ ਰਹੇ ਨੇ, ਉਹਨਾਂ ਨੂੰ ਆਪਾਂ ਤਾਂ ਹੀ ਆਪਾਂ ਲਾਈਵ ਦਿਖਾ ਰਹੇ ਹਾਂ ਜੀ ਇਹ।
ਹਾਂਜੀ,
ਉਹ ਤਾਂ ਫਿਰ ਨਿਹੰਗ ਸਿੰਘਾਂ ਦਾ ਰਗੜਾ ਹੋਇਆ ਨਾ ਜੀ, ਦੇਗ ਹੋਈ ਨਿਹੰਗ ਸਿੰਘਾਂ ਦੀ।
ਉਹ ਸ਼ਹੀਦੀ ਦੇਗ ਹੁੰਦੀ ਹੈ ਜੀ, ਇਹ ਆਪਣੀ ਸ਼ਰਦਈ ਹੈ ਜੀ ਸਪੈਸ਼ਲ।
ਹਾਂਜੀ ਹਾਂ।
ਆ ਜਿੰਮ ਵਾਲੇ ਭਲਵਾਨ ਮੁੰਡੇ ਸਪੈਸ਼ਲ ਤੌਰ ਤੇ ਇਹ ਰਗੜਾ ਲਾ ਕੇ ਪੀਂਦੇ ਨੇ, ਜਿਹੜੇ ਮਰਜ਼ੀ ਭਲਵਾਨ ਤੋਂ ਵੀ ਪੁੱਛ
ਠੀਕ ਹੈ ਜੀ। ਠੀਕ ਹੈ ਜੀ।
ਨਾਲੇ ਗਰਮੀਆਂ 'ਚ ਤੇ ਵੈਸੇ ਵੀ ਚੰਗਾ ਠੰਡਾ, ਬਹੁਤ ਵਧੀਆ ਚੀਜ਼ ਆ।
ਸਕਦੇ ਆਪਾਂ। ਕਿਹੜੇ ਨੂੰ
ਖਸ ਖਸ ਪੈਂਦੀ ਹੈ।
ਲਓ ਜੀ ਬਾਈ ਜੀ, ਇਹ ਲਾਣ ਬਹਿ ਗਏ ਨੇ ਰਗੜਾ।
ਦੋ ਚਾਰ ਘੁੰਗਰੂ ਵੀ ਬੰਨ ਲਓ ਉੱਪਰ।
ਸਾਰਾ ਰਗੜਾ ਲਾ ਕੇ ਬਾਈ ਜੀ ਇਹ ਕਰ ਰਹੇ ਨੇ ਕੁੱਟ ਕੇ ਤਿਆਰ।
ਵੱਡਾ ਲਿਆਵਾਂਗੇ ਜੀ ਆਪਾਂ, ਬਣਵਾਉਣਾ ਦੇਖ ਗਿਆ ਜੀ।
ਜੇ ਪਤਾ ਸੌਦਾ ਵੱਡਾ ਘੁੰਗਰੂ ਬੰਨ ਕੇ ਉੱਪਰ।
ਘੁੰਗਰੂ ਲਾਵਾਂਗੇ ਐਨ ਵਧੀਆ ਤਰੀਕੇ ਨਾਲ ਕਰਾਂਗੇ,
ਬਦਾਮ ਬਦੂਮ ਮਗਜ ਪਏ ਨੇ ਵਿੱਚ, ਆਵਲਾ ਲੱਗਿਆ ਹੋਇਆ ਜੀ,
ਥੋੜਾ ਸਮਾਂ ਲੱਗਦਾ ਕਿ ਨਹੀਂ ਜੀ।
ਹਾਂ, ਬਹੁਤ ਵਧੀਆ ਵੀਰੇ।
ਕਾਲੀ ਮਿਰਚ ਵਗੈਰਾ।
ਜਿਉਂ ਜਿਉਂ ਟਾਈਮ ਲੰਘੀ ਜਾਊਗਾ ਉਂ ਆਪਾਂ ਸੈਟਿੰਗ ਵਧਾਉਂਦੇ ਜਾਵਾਂਗੇ ਜੀ।
ਉਹ ਮੇਰੇ ਬੱਚੇ ਰੋਜ਼ ਕਹਿੰਦੇ ਸੀਗੇ ਪੀਣੀ ਹੈ, ਨੈੱਟ ਤੇ ਦੇਖਦੇ ਸੀਗੇ ਡੈਡੀ ਪੀਣੀ ਹੈ।
ਇਹ ਤਾਂ ਬਹੁਤ ਜ਼ਰੂਰੀ ਹੈ ਜੀ, ਬਹੁਤ ਜ਼ਿਆਦਾ ਜ਼ਰੂਰੀ।
ਉਹਨੂੰ ਆਪਾਂ ਨੂੰ ਕਹਿ ਕੱਲ ਲੈ ਕੇ ਗਏ ਤੇ ਦੁੱਧ।
ਆ ਦਿਖਾਇਓ ਬਾਈ ਜੀ ਦਾ ਕਲਰ।
ਆਹ ਕਲਰ ਦੇਖ ਸਕਦੇ ਹੋ। ਅਸੀਂ ਦੁੱਧ ਪਾਉਂਦੇ ਹਾਂ ਜੀ ਸਪੈਸ਼ਲ।
ਠੀਕ ਹੈ ਜੀ।
ਆਪਾਂ ਘੱਟੋ ਘੱਟ ਜੇ ਆਪਾਂ 10 ਲੀਟਰ ਤਿਆਰ ਕਰੀਦੀ ਆ ਤਾਂ ਘੱਟੋ ਘੱਟ 55 ਲੀਟਰ ਅਸੀਂ ਦੁੱਧ ਪਾਈਦਾ, 6 ਲੀਟਰ ਦੁੱਧ ਪਾਈਦਾ। ਅਸੀਂ ਸਪੈਸ਼ਲ ਪਿੰਡ ਤੋਂ ਦੁੱਧ ਲੈ ਕੇ ਆਉਂਦੇ ਆ ਤੇ ਦੁੱਧ ਪਾਈਦਾ ਇਹ ਚ।
ਠੀਕ ਹੈ ਜੀ।
ਆਹ ਦੇਖ ਸਕਦੇ ਹੋ ਤੁਸੀਂ।
ਕੋਈ ਡੈਰੀਆਂ ਵਾਲਾ ਦੁਕਾਨਾਂ ਵਾਲਾ ਤਾਂ ਨਹੀਂ ਵਰਤਦੇ ਬਾਈ?
ਬਿਲਕੁਲ ਵੀ ਨਹੀਂ ਜੀ, ਆਪਾਂ ਪਿੰਡ ਤੋਂ ਲੈ ਕੇ ਆਈਦਾ ਜੀ ਸਨੌਰ ਤੋਂ ਦੁੱਧ ਸਪੈਸ਼ਲ, ਪਿੰਡ ਵਾਲਾ ਘਰ ਵਾਲਾ ਦੁੱਧ ਵਰਤੀਦਾ ਜੀ ਸਪੈਸ਼ਲ।
ਲਓ ਜੀ, ਘਰ ਵਾਲਾ ਦੁੱਧ ਵਰਤਦੇ ਨੇ ਬਾਈ।
ਆਹ ਦੇਖੋ
ਠੀਕ ਹੈ ਜੀ।
30 ਰੁਪਏ 50 ਰੁਪਏ।
ਲਓ ਜੀ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਸੀਂ ਦੇਖ ਰਹੇ ਹੋ ਇਹ ਆਪਣੇ ਪਟਿਆਲੇ ਮੇਨ ਪੁਲਾਂ ਤੇ ਬਾਈ ਆ। ਦੇਖੋ ਆ ਇੱਕ ਰਸਤਾ ਸਨੌਰ ਨੂੰ ਚੱਲਿਆ ਗਿਆ ਇਧਰੋਂ ਤੇ ਇੱਕ ਇੱਧਰ ਆਪਣਾ ਚਲਿਆ ਗਿਆ ਜੀ ਜੋੜੀਆਂ ਸੜਕਾਂ ਵੱਲ ਨੂੰ ਦੇਵੀਗੜ੍ਹ ਨੂੰ ਜੀ। ਮੇਨ ਪੁਲਾਂ ਦੇ ਉੱਪਰ ਲੱਗਿਆ ਹੋਇਆ ਜੀ ਇੱਧਰ ਇਹ ਬਾਈ ਨੇ ਠੰਡੀ ਮਿੱਠੀ ਸਰਦਾਈ ਦਾ ਰਗੜਾ ਇੱਧਰ ਚੱਲ ਰਿਹਾ ਬਾਈਆਂ ਦਾ। ਆਓ ਤੇ ਸਾਰੇ ਪੀ ਕੇ ਜਾਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਬਾਈ ਜੀ। ਕਮੈਂਟਾਂ ਦੇ ਵਿੱਚ ਦੱਸੋ ਕਿ ਤੁਹਾਨੂੰ ਕਿਵੇਂ ਲੱਗੀ ਜੀ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਆਂਦੇ ਜਾਂਦੇ ਸਾਰੇ ਬਾਈ ਪੀ ਕੇ ਜਾ ਰਹੇ ਨੇ।
ਤੁਸੀਂ ਪੀਤੀ ਆ
ਠੰਡੀ ਮਿੱਠੀ ਸਰਦਈ ਦਾ ਰਗੜਾ, ਸਾਰਾ ਸਮਾਨ ਤੁਹਾਡੇ ਸਾਹਮਣੇ ਪਾਇਆ ਬਾਈਆਂ ਨੇ। ਇੱਧਰ ਚੱਲਦਾ ਪਿਆ ਘੋਟਾ, ਦੇਖੋ ਰਗੜਾ ਚੱਲਦਾ ਪਿਆ ਜੀ। ਓਕੇ ਬਾਈ ਜੀ, ਹੋਰ ਕਿਵੇਂ ਲੱਗਿਆ ਬਾਈ ਜੀ ਪੀ ਕੇ?
ਬਹੁਤ ਵਧੀਆ ਜੀ, ਬਹੁਤ ਵਧੀਆ,
ਬਹੁਤ ਵਧੀਆ ਲੱਗਿਆ। ਠੀਕ ਹੈ ਬਾਈ ਜੀ। ਕਿਵੇਂ ਲੱਗਿਆ ਬਾਈ ਜੀ ਟੇਸਟ ਜੀ?
ਵਧੀਆ ਵੀਰੇ, ਵਧੀਆ।
ਬਹੁਤ ਵਧੀਆ ਲੱਗਿਆ।
ਆਪਣੇ ਇੱਧਰ ਕੋਈ ਹੈ ਹੀ ਨਹੀਂ ਸੀਗਾ, ਮੈਂ ਤਾਂ ਦੇਖਦਾ ਤਾਂ ਕਰਦਾ ਯਾਰ, ਉਹ ਉੱਧਰ ਸਰਹੰਦ ਰੋਡ ਵਾਲੇ ਪਾਸੇ ਬੰਦਾ ਬੁਲਾਉਂਦਾ ਇੱਕ, ਤੇ ਉੱਧਰ ਜਾਣਾ ਪੈਂਦਾ ਇੰਨੀ ਦੂਰ।
ਹਾਂਜੀ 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 ਹਾਂਜੀ,
ਉਰੇ ਠੀਕ ਹੈ ਨਾਲੇ ਨੇੜੇ।
ਚਲੋ ਵਧੀਆ ਜੀ। ਆਹ ਬਾਈਆਂ ਨੇ ਸਪੈਸ਼ਲ ਬੋਰਡ ਵੀ ਲਿਖ ਕੇ ਲਾਇਆ ਹੋਇਆ ਸਰਦਈ ਦਾ ਜੀ, ਠੰਡੀ ਮਿੱਠੀ ਸਰਦਈ ਰਗੜਾ ਜੀ, ਬਦਾਮ, ਖਸਖਸ, ਕਾਲੀ ਮਿਰਚ, ਗੁਲਾਬ ਦੇ ਫੁੱਲ, ਇਲਾਇਚੀ, ਸੌਂਫ, ਚਾਰ ਤਰ੍ਹਾਂ ਦੇ ਮਗਜ ਪਾਏ ਨੇ ਬਾਈ ਨੇ, ਦੇਸੀ ਸ਼ੱਕਰ ਅਤੇ ਕਾਲਾ ਆਵਲਾ ਕੈਂਡੀ। ਬਾਈ ਦੇ ਸਰਦਈ ਦੇ ਲੋਕ ਇੰਨੇ ਫੈਨ ਨੇ ਕਿ ਆਪਣੇ ਘਰਾਂ ਨੂੰ ਬੱਚਿਆਂ ਵਾਸਤੇ ਪੈਕ ਕਰਾ ਕੇ ਵੀ ਲਿਜਾਂਦੇ ਨੇ। ਜਦੋਂ ਵੀ ਕਿਤੇ ਪਟਿਆਲੇ ਆਓ ਤੇ ਸਾਰੇ ਪੀ ਕੇ ਜਾਓ ਜੀ। ਇੱਧਰ ਬਾਈ ਰਗੜਾ ਲਾ ਰਹੇ ਨੇ ਬਦਾਮਾਂ ਨੂੰ, ਸਾਰਾ ਸਮਾਨ ਜੋ ਵੀ ਵਿੱਚ ਪਾਇਆ ਹੋਇਆ ਹੈ ਤੁਹਾਡੇ ਸਾਹਮਣੇ ਤਿਆਰ ਕਰਦੇ ਨੇ। ਕੋਈ ਕਿਸੇ ਤਰ੍ਹਾਂ ਦੀ ਵਿੱਚ ਨਸ਼ੀਲੀ ਚੀਜ਼ ਨਹੀਂ ਪਾਉਂਦੇ ਹੈਗੇ ਬਾਈ, ਸਾਰੀਆਂ ਦੇਸੀ ਚੀਜ਼ਾਂ ਪਾਉਂਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। Thank you very much.
ਆ ਲਓ ਮਾਤਾ ਜੀ।
ਘੋਟਾ ਲਾ ਕੇ ਬਾਈਆਂ ਨੇ ਕਰਤੇ ਤਿਆਰ। ਹੁਣ ਬਾਈ ਛਾਣਨ ਲੱਗ ਰਹੇ ਨੇ ਕੱਪੜੇ 'ਚ, ਕੱਪੜੇ 'ਚ ਪੁਣਨ ਲੱਗ ਰਹੇ ਨੇ ਬਾਈ। ਬਦਾਮ, ਖਸਖਸ, ਕਾਲੀ ਮਿਰਚ, ਗੁਲਾਬ ਦੇ ਫੁੱਲ, ਇਲਾਇਚੀ, ਸੌਂਫ, ਚਾਰ ਤਰ੍ਹਾਂ ਦੇ ਮਗਜ ਪਾਏ ਨੇ ਜੋ ਦੇਸੀ ਰਗੜਾ ਲੱਗਿਆ ਹੈ। ਸ਼ੱਕਰ ਸ਼ੁੱਕਰ ਵਿੱਚ ਆਵਲਾ, ਕਰੈਂਡੀ, ਮਗਜ, ਉਹ ਸਾਰਿਆਂ ਦਾ ਰਗੜਾ ਛਾਣਨ ਲੱਗ ਰਹੇ ਨੇ ਬਾਈ ਹੁਣ ਕੱਪੜਾ ਲਾ ਕੇ। ਬਾਈਆਂ ਨੇ ਸਾਰਾ ਸਾਡੇ ਸਾਹਮਣੇ ਤਿਆਰ ਕੀਤਾ ਇਹ। ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ਾ ਨਹੀਂ ਪਾਇਆ ਹੈਗਾ ਬਾਈਆਂ ਨੇ ਵਿੱਚ, ਗੁਰਸਿੱਖ ਬੰਦੇ ਨੇ। ਪਹਿਲਾਂ ਹੀ ਬੋਰਡ ਲਾਇਆ ਹੋਇਆ ਇਹਨਾਂ ਨੇ ਤਾਂ ਨਾਲੇ ਲਿਖ ਕੇ, ਨਸ਼ਾ ਛੱਡੋ ਸਿੰਘ ਸਾਜੋ। ਕੁੰਡੀ ਟੇਢੀ ਜਿਹੀ ਕਰਦੇ ਮਾੜੀ ਜਿਹੀ।
ਬਸ ਕੋਈ ਨਹੀਂ ਬ੍ਰਦਰ, ਬਸ ਛੱਡ ਦੋ ਜੀ, ਬਸ ਪਿਆ ਰਹਿਣ ਮਾੜਾ ਮੋਟਾ ਜੀ। ਧੰਨਵਾਦ ਭਰਾ। ਥੋੜਾ ਉੱਪਰ ਹੀ ਕਰ ਲੈ ਭਾਵੇਂ ਵੀਡੀਓ ਬਣ।
ਉੱਪਰ ਰੱਖ ਲਾ ਬਾਲਟੀ ਚੱਕ ਕੇ ਪਿੱਛੇ।
ਉੱਪਰ ਰੱਖ ਲਾ। ਹਾਂ, ਇੱਥੇ
ਕੱਪੜੇ ਦਾ ਛਾਣਾ ਲਾ ਦਿਆ ਬਾਈਆਂ ਨੇ, ਨੇਰੀ ਤਾਕਤ।
ਰੱਖ ਦਾ। ਹਾਂ,
ਹਾਂ,
ਉਹ ਨਹੀਂ ਗੋਰੇ ਚਾਬੀ ਕਿੰਨਾ ਲਿਆ ਮਾ
ਹੈਲੋ।
ਸਾਰਾ ਕਾ ਗੋਰੇ
ਹੈ ਨਾ ਉਰੀਆਂ ਵਾਲੇ ਇੱਕ ਮਿੰਟ ਬਾ ਬਣਾ ਰਹੇ ਤੇ ਯਾਰ, ਸਭ ਪਾ ਦੇ ਹੈਗੇ ਆ ਗਈ ਤੇ ਬਰਫ ਘਰਾਂ ਦੇ ਪਾਵਾਂਗੇ, ਕੋਈ ਗੱਲ ਨਹੀਂ, ਪੈਕ ਕਰ ਯਾਰ।
ਬਾਦਾ ਬਰਫ ਬਸ ਵੀ ਬਰਫ। ਆ ਜਾਓ ਮਹਾਰਾਜ, ਆ ਜਾਓ ਭਾਈ ਯਾਰ, ਬਰਫ ਪਾਣੋ ਢੀ ਸਮਾ ਯਾਰ, ਕਰਦਾ ਪੈਕ ਵੀਰੇ ਦਾ ਲਿਆ।
ਹੈਂ,
ਆ ਜਾਓ ਮਹਾਰਾਜ, ਆ ਜਾਓ, ਆ ਜਾਓ ਵੀਰ।
ਦੁੱਧ
ਹੋਰ ਮਹਾਰਾਜ ਠੀਕ ਹੋ ਜੀ? ਲੈ ਬਰਫ ਪਾ ਮੜਾ ਵੀਰੇ ਨੂੰ ਠੰਡਾ ਕਰਕੇ ਦੇਣਾ ਯਾਰ, ਇਹ ਚ ਪਾ ਦੇ ਬਰਫ।
ਟੋਟਾ ਬਣ ਕੇ ਹੋ ਗਿਆ ਤਿਆਰ।
ਵੀਰੇ ਨੇ ਫੋਨ ਲੈ ਕੇ ਜਾਣਾ ਯਾਰ।
ਸਰਦਾਈ ਵਿੱਚ ਕਿਸੇ ਪ੍ਰਕਾਰ ਦਾ ਨਸ਼ਾ ਨਹੀਂ ਹੈ ਜੀ।
ਹੋਰ ਜੀ ਬਾਈ ਜੀ, ਬੜੇ ਭਾਈ ਠੀਕ ਹੈ ਤੇ ਨਾਲ ਮਰਜ਼ੀ ਮਾਰੇ, ਹੁਕਮ ਕਰੋ।
ਨਸ਼ੇ ਛੱਡੋ, ਸਿੰਘ ਸਾਜੋ। ਬਰਫ਼ ਦਾ ਡਲਾ ਸੁੱਟਤਾ ਹੈ ਬਾਈਆਂ ਨੇ ਵਿੱਚ ਠੰਡੀ ਕਰਨ ਵਾਸਤੇ ਸਰਦਾਈ।
ਉਹ ਠੰਡਾ ਵੀ ਨਹੀਂ ਯਾਰ, ਬਸ ਠੰਡੇ ਹੀ ਕਰਦਾ। ਉਹ ਵੀਰਾ ਖੜਾ ਤਾਂ ਮੈਂ ਠੰਡਾ ਘੱਟ ਮੈਂ 2 ਮਿੰਟ ਖੜ ਜਾ ਫਿਰ।
ਨਹੀਂ, ਇਸ ਬੋਰਡ ਦਾ ਲਗਾਇਆ ਵਾ ਸਾਹਮਣੇ ਵੀ ਹਾਂ, ਨਸ਼ੇ ਵਾਲੀ ਕੋਈ ਚੀਜ਼ ਨਹੀਂ ਪਾਈ ਜਾਣੀ।
ਆਪਾਂ ਇੱਕ ਹੋਰ ਉੱਪਰ ਬਣਵਾਵਾਂਗੇ,
ਬੋਰਡ ਤਿਆਰ ਕਰਵਾ ਲੂੰਗੇ ਇੱਕ ਵਾਰ, ਉੱਪਰ ਲੱਗਦਾ ਹੋ ਜਾਏਗਾ ਤਾਂ।
ਇੱਕ ਉੱਪਰ ਲਾਵਾਂਗੇ ਜੀ।
ਐ ਲਾ ਅੱਗੇ ਨਾਲ ਚੱਲਦੇ, ਕਿੰਨਾ ਪਾਣੀ ਨਿਕਲਦਾ ਮੈਂ ਸ਼ਹਿਰ ਚੋਂ
ਔਰ
ਨਾਲੇ ਬਾਅਦੋਂ ਫਿਲਟਰ ਕਰ ਕਰ ਹੀ ਪੀਆ ਕਰਨਗੇ ਲੋਕ।
ਤਾਂ ਹੈ ਵੀ ਯਾਰ।
ਆ ਹੁਣ ਵਿੱਚ ਪਾਉਂਗੇ ਬਾਈ, ਇੱਧਰ ਇੱਧਰ ਪਾਉਂਗੇ ਵਿੱਚ ਜਾ ਕੇ।
ਹਾਂਜੀ, ਹਾਂ ਜੀ, ਹਾਂ, ਇੱਕ ਮਿੰਟ ਜੀ।
500 ਹੋ ਗਿਆ। ਕਿੰਨਾ ਕਰ ਭਾਈ?
ਬਾਈਆਂ ਨੇ ਰਗੜਾ ਲਾ ਕੇ ਕਰਤਾ ਤਿਆਰ, ਆਪਣੇ ਘਰ ਬੱਚਿਆਂ ਵਾਸਤੇ ਵੀ ਪੈਕ ਕਰਾ ਕੇ ਲੈ ਜਾਂਦੇ ਹੋਏ।
ਇਦਾਂ ਨਹੀਂ ਇਹ 2 ਮਿੰਟ ਤੱਕ ਪਾਵਾਂਗੇ ਵੀਰੇ, ਇਹ ਵਾਲਾ ਨਾ ਮਾੜਾ ਤੁਸੀਂ ਉਹਦੇ ਤੱਕ ਕਰ ਲਿਓ।
ਠੀਕ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਹੈਂ ਨਾ ਉਹਦਾ ਕੀ ਫਾਇਦਾ, ਉਹ ਤਾਂ ਖਤਮ ਆ, ਨਿਚੋੜ ਤਾਂ ਲਈ ਆਪਾਂ ਨੇ। ਕਣ ਕਣ ਤਾਂ ਕੱਢ ਲਿਆ ਆਪਾਂ ਨੇ।
ਆਂਦੇ ਜਾਂਦੇ ਬਾਈ ਸਾਰੇ ਖੜ ਕੇ ਪੀ ਕੇ ਜਾਂਦੇ ਹੋਏ। ਠੰਡੀ ਮਿੱਠੀ ਸਰਦਈ, ਰਗੜਾ ਸਰਦਈ ਦਾ।
ਜਿਹੜਾ ਬੰਦਾ ਲਗਾਤਾਰ ਪੀਂਦਾ ਨਾ ਉਹਨੂੰ ਪਤਾ ਲੱਗਦਾ ਵੀ ਫਰਕ ਲੱਗਿਆ। ਮੈਂ ਮੈਨੂੰ ਲਗਾਤਾਰ ਹੁੰਦਾ ਆਈ ਖਾਣੇ ਚ ਅਸੀਂ ਯਾਰ ਜਿਹੜੇ ਵੀ ਖਾਣੇ 'ਚ ਮੁੰਡੇ ਆਉਂਦੇ ਨੇ, ਆਹੀ ਸ਼ਾਮ ਨੂੰ ਕਈ ਵਾਰੀ ਬਣਾਈਦਾ, ਪਲਾਈ ਤਿਆਰ ਹੁੰਦੇ ਐ ਮਾਰਦੇ ਨੇ ਖਾਣਾ
ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਪੀਣੀ ਚਾਹੀਦੀ ਹੈ ਪੁਰਾਣੀਆਂ ਖੁਰਾਕਾਂ, ਦੇਸੀ ਖੁਰਾਕ ਆ।
ਰੱਜ ਗਏ, ਅੱਜ ਆਪਣੀ ਚਾਹੀਦੀ ਆ।
ਇਹ ਤਾਂ ਤੇਨੇ ਕਿਆ ਕਹਿਣਾ।
ਮੈਂ ਤਾਂ ਮੂੰਹ ਕਰਿਆ, ਤੂੰ ਵੀਡੀਓ ਬਣਾਇਆ ਕਰ, ਮੈਂ ਬਣਾ
ਚੱਲ ਇੱਕੋ ਦੇ ਦੇ ਬਈ।
ਬਾਈ ਆਂਦੇ ਜਾਂਦੇ ਪੀ ਕੇ ਜਾਂਦੇ ਹੋਏ।
ਉਹ ਵਧੀਆ ਕਰਿਆ ਯਾਰ ਕੰਮ, ਉਹ ਸਿਰਾ ਕਰਿਆ ਕੰਮ।
ਮਹਾਰਾਜ ਆਪਾਂ ਸਾਰੇ ਭਰਾਵਾਂ ਵਾਸਤੇ ਕਰਿਆ, ਪੰਜਾਬੀਆਂ ਵਾਸਤੇ।
ਉਹ ਯਾਰ ਅਸੀਂ ਕੱਲ ਘਰੇ ਬਣਾ ਕੇ ਪੀ, ਮੈਂ ਦੇਖਿਆ ਬੰਦੇ ਦੀ ਫੇਰ ਚਲੋ ਬਾਈ ਉਹ ਆ ਨਾ ਇਹ ਤੋਂ ਵਧੀਆ ਕਰਿਆ ਬਾਈ, ਬਹੁਤ ਵਧੀਆ ਕਰਿਆ ਯਾਰ।
ਧੰਨਵਾਦ ਜੀ, ਧੰਨਵਾਦ ਬਹੁਤ।
ਆ ਬਾਈ ਕੱਲ ਪੀ ਕੇ ਗਏ ਹੋਣੇ, ਦੁਬਾਰੇ ਫੇਰ ਆਏ ਨੇ ਪੀਣ।
ਆ ਤੇਰੇ ਕੋਲ ਮੋੜੀ
ਆ ਕੁੰਡਾ ਵੀ ਕਿੱਥੋਂ ਲੈ ਕੇ ਆਏ ਕਿ ਆਪਣੇ ਹੀ?
ਛੋਟਾ ਹੀ ਬਹੁਤ ਪੁਰਾਣਾ ਜੀ, 100 ਸਾਲ ਪੁਰਾਣਾ ਹੀ ਆਪਣੇ ਕੋਲ ਕੁੰਡੀ ਇਹ।
ਅੱਛਾ
100 ਸਾਲ ਦੁੱਖਨਿਵਾਰਨ ਸਾਹਿਬ ਤੋਂ ਆਪਣੇ ਕੋਲ ਬਾਪ ਦਾਦਾ ਕੋਲ ਪਈ ਸੀ, ਘਰੇ ਪਈ ਸੀ ਆਪਣੇ।
ਹਾਂਜੀ ਵੀਰੇ, ਕਿਵੇਂ ਲੱਗਿਆ ਟੇਸਟ ਜੀ?
ਬਾਈ ਸਿਰਾ, ਇਹ ਤਾਂ ਬਹੁਤ ਵਧੀਆ ਕੰਮ ਕਰਿਆ ਬਈ ਜਿਹੜਾ ਕੰਮ ਕਰਿਆ ਬਾਈ।
ਸੀਰਾ ਬਾਈ। ਆ ਬਾਈ ਸਪੈਸ਼ਲ ਆਏ ਨੇ ਪੀਣ, ਦੇਖੋ ਜੀ।
ਮੈਂ ਕਹਿੰਦਾ ਅਸੀਂ ਕੱਲ ਹੀ ਪੀਤੀ ਘਰੇ ਬਣਾ ਕੇ, ਜਿਸ ਟਾਈਮ ਰੁਕੇ ਮੈਂ ਨਹੀਂ ਯਾਰ ਬਾਈ ਲਈ ਫੇਰ ਆਣਾ ਯਾਰ, ਬਹੁਤ ਵਧੀਆ ਕੰਮ ਕਰਿਆ ਇਹਨੇ ਯਾਰ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਜੀ।
ਆ ਵੀਰੇ ਨੂੰ ਸਾਹਮਣੇ ਵਾਲੇ ਵੀਰੇ ਨੂੰ ਦੇ ਦਿੰਦਾ। ਆਲੋ ਮਾਲਕੋ ਜੀ।
ਬਾਈ ਇੱਕ ਹੋਰ ਕਰਦੇ ਬਈ।
ਹਾਂਜੀ ਮਹਾਰਾਜ ਉਹ
ਆ ਇੰਨਾ ਟੇਸਟੀ ਲੱਗਦਾ ਹੋਇਆ ਦੇਖੋ,
ਅਸੀਂ ਕਹਿ ਰਹੇ ਸੀ ਮੈਂ ਕੋਕ ਪੀਵਾਂ ਜਾਂ ਦੇਖਿਆ ਛੱਡ ਤੂੰ ਕੋਕ ਨੂੰ, ਇਹ ਦੇ ਤੂੰ ਕਿਹਾ।
ਹੋਰ ਪੀ ਕੇ ਜਾਂਦੇ ਹੋਏ। ਹਾਂ ਜੀ ਬਾਬਾ ਜੀ, ਕਿਵੇਂ ਲੱਗਿਆ ਟੇਸਟ ਜੀ?
ਬਹੁਤ ਵਧੀਆ ਜੀ।
ਪੀ ਤਾਂ ਲਿਓ ਪਹਿਲਾਂ ਜੀ।
ਆਪਾਂ ਟੈਸਟ ਚੈੱਕ ਨਹੀਂ ਕਰਨਾ ਹੈ ਜੀ, ਆਪਾਂ ਤਾਂ ਖੁਰਾਕ ਚੈੱਕ ਕਰਨ ਆਏ ਆ।
ਉੱਥੋਂ ਛੱਡ ਕੇ ਆਏ ਠੰਡਾ ਠੰਡਾ
ਅੱਛਾ ਜੀ,
ਸ਼ੁੱਧਤਾ, ਜਿਵੇਂ ਖਾਲਸਾ
ਛੱਡ ਕੇ ਆਏ ਵੀ ਆਹੀ ਪੀਵਾਂਗੇ, ਸਵਾਦ ਆ ਗਿਆ।
ਹਾਂਜੀ।
ਸ਼ੁੱਧਾ ਨਾ,
ਠੰਡਾ ਤਾਂ ਸਿਹਤਾਂ ਵਾਸਤੇ ਬਹੁਤ
ਆ ਦੇਖੋ ਖਸਖਸ, ਕਾਲੀ ਮੇਥੀ,
ਬਹੁਤ ਹਾਨੀਕਾਰਕ।
ਨੁਕਸਾਨਦਾਰ ਹੈ ਜੀ।
ਗੁਲਾਬ ਦੇ ਫੁੱਲ ਦੀ, ਇਲਾਇਚੀ, ਸੌਂਫ, ਮਗਜ ਵੀਰੇ,
ਇਹ ਸਾਰੇ ਵਿੱਚ ਆਪਣਾ ਦੇਖੋ ਜੀ ਕਿੰਨੀਆਂ ਤਾਕਤ ਵਾਲੀਆਂ ਚੀਜ਼ਾਂ ਪਾਈਆਂ ਹੋਈਆਂ।
ਲੋਕੇਸ਼ਨ ਬੜੇ ਪੁਲਾਂ ਤੇ ਇੱਥੇ ਮਾਤਾ ਗੁਜਰੀ
ਆਂਵਲਾ ਪਾ ਕੇ ਨਾ ਪਾ ਕੇ ਕੱਢ ਦੁੱਧ ਪਾਈਦਾ ਬਰਾਬਰ ਦਾ ਫੁੱਲ।
ਦੱਸਤਾ ਜੀ, ਬੜੇ ਪੁਲਾਂ ਤੇ ਬਾਈ ਆਏ ਨੇ ਪੀਣ ਸਪੈਸ਼ਲ ਦੇਖੋ।
ਦੁੱਧ ਪਾ ਕੇ ਤਿਆਰ ਕਰੀ ਦੀ ਵੀਰੇ, ਸਾਰਾ ਦੇਸੀ ਰਗੜਾ ਲੱਗ।
ਆ ਸਾਡੇ ਸਨੌਰ ਦਾ ਖਾਲਸਾ ਜੀ ਆਏ ਨੇ ਪੀਣ।
ਬਾਕੀ ਵੀ ਲਿਆ ਕੇ ਰੱਖ ਲੈ, ਨਾਲ ਵੀ ਬਣਾ ਦੇ ਕੇ ਰੱਖ ਲੈ।
ਵੱਡੇ ਬਾਈ ਸਾਡੇ।
ਆਪੋਜ਼ਿਟ ਆਸ਼ੂ ਹਸਪੀਟਲ।
ਇਹਨੂੰ ਪੁੱਛੋ ਵੀਰ ਜੀ ਨੂੰ। ਹਾਂਜੀ ਵੀਰ ਜੀ, ਦੱਸੋ।
ਹਾਂਜੀ ਵੀਰੇ।
ਮੈਂ ਤਾਂ ਵੀਰੇ ਹਫਤਾ ਹੋ ਗਿਆ ਜਿੱਧਰ ਕੇ ਲਾਇਆ, ਮੈਂ ਤਾਂ ਉੱਧਰ ਡੇਲੀ ਪੀ ਰਿਹਾ। ਦਿਨ ਚ ਨੂੰ ਦੋ ਦੋ ਵਾਰੀ।
ਅੱਛਾ ਜੀ, ਚੱਲ
ਕਿਵੇਂ ਦਾ ਲੱਗ ਰਿਹਾ?
ਨਹੀਂ ਨਹੀਂ, ਵਧੀਆ ਯਾਰ ਵੀਰੇ, ਮੈਂ ਕਹਿੰਦਾ ਟੌਪ ਦਾ।
ਠੀਕ ਹੈ ਵੀਰੇ। ਬਹੁਤ ਵਧੀਆ ਬਾਈਆਂ ਨੇ ਲਗਾਈ ਹੈ ਇਹ ਦੁਕਾਨ ਲਗਾਈ ਹੈ ਜੀ।
ਇਹਦੇ ਕੋਲ ਠੀਕ ਆ ਪੀਂਦੇ ਨਾ।
ਪਟਿਆਲੇ ਮੇਨ ਪੁਲਾਂ ਤੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਆ ਕੇ ਇੱਥੇ ਗਾਹਕ ਤੇ ਗਾਹਕ ਚੜਿਆ ਪਿਆ ਜੀ। ਸਾਰੇ ਆ ਕੇ ਪੀ ਕੇ ਜਾਂਦੇ ਨੇ। ਦੇਖੋ ਜੀ, ਤੁਸੀਂ ਵੀ ਆਓ ਤੇ ਆ ਕੇ ਠੰਡੀ ਮਿੱਠੀ ਸਰਦਈ ਦਾ ਆਨੰਦ ਮਾਣੋ ਜੀ।
ਤੂੰ ਆ ਗਈ ਹੁਣ ਜਾਇਆ ਕਿੱਥੇ ਜਾ ਕੇ ਆਣਾ?
ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਜੀ। Thank you, ਧੰਨਵਾਦ। Thank you my YouTube family. Thank you ਬਾਈ ਜੀ।
ਹੱਥ ਨਹੀਂ ਕੰਬਦੇ।
ਕਰ ਦਿਓਗੇ?
ਕੀੜੀਆਂ ਦੇ ਹਿੱਸਾ ਹੀ ਰੱਖੀ ਰਹਿ ਕਹਿਣਗੇ ਬੰਦੇ ਜਦੋਂ ਮਹਾਰਾਜ ਨੇ ਅੰਮ੍ਰਿਤ ਤਿਆਰ ਕਰਨ ਦਾ ਬਈ ਗੁਰੂ ਸਾਹਿਬ ਨੇ ਜਦੋਂ ਅੰਮ੍ਰਿਤ ਤਿਆਰ ਕਰਦਾ ਕਿ ਤੇ ਚੀੜਾ ਸੀੜੀ ਬੈਠੇ ਮਹਾਰਾਜ ਨੇ ਜਦ ਪਤਾਸੇ ਨਹੀਂ ਪਾਇਆ ਕਹਿੰਦਾ ਸਾਹਿਬ ਨੇ ਥੋੜਾ ਜਿਹਾ ਕੱਢ ਕੇ ਉਹਦੇ ਕੋਲ ਰੱਖ ਲਿਆ।
ਹੁਣ ਆਪਾਂ ਵੀ ਟੇਸਟ ਕਰਕੇ ਦੇਖਦੇ ਹਾਂ ਬਾਈ ਦੀ ਸਰਦਈ। ਲੈ ਪਾ ਬਾਈ,
ਯਾਰ ਰੱਖਿਆ ਨਾ ਤੇ ਆਪਸ ਵਿੱਚ ਲੜ ਗਏ, ਇੰਨਾ ਉਹਨਾਂ ਨੂੰ ਜੋਸ਼ ਆ ਗਿਆ।
ਆਪਾਂ ਖੁਦ ਟੇਸਟ ਕਰਕੇ ਦੱਸਦੇ ਹਾਂ ਬਾਈ ਕਿਵੇਂ ਲੱਗਿਆ ਟੇਸਟ ਬਾਈ ਨੇ ਬਣਾਇਆ।
ਤੇ ਸਾਹਿਬ ਸਿੰਘ ਗਿਆ, ਕਹਿੰਦਾ ਮਹਾਰਾਜ ਮਾਤਾ ਜੀ ਆਓ ਜੀ ਅੰਮ੍ਰਿਤ ਤਿਆਰ ਕਰ ਲਿਆ ਗਿਆ ਖਾਲਸਾ ਵਾਧੂ ਜੀ ਵਧੀਆ ਸਕਦਾ ਤੁਸੀਂ ਤੁਰੇ ਜਾਓ।
ਵਾਹ ਜੀ ਵਾਹ, ਇੰਨਾ ਘੈਂਟ ਟੇਸਟ, ਇੰਨਾ ਘੈਂਟ ਫਲੇਵਰ ਆ ਰਿਹਾ ਜੀ ਕਿ ਮੂੰਹ ਤੋਂ ਗਲਾਸ ਲਾ ਕੇ ਨੀਚੇ ਦੁਬਾਰੇ ਤਾਰਨ ਨੂੰ ਦਿਲ ਹੀ ਨਹੀਂ ਕਰਦਾ ਹੈਗਾ।
ਕਹਿੰਦੇ ਵਿੱਚੋਂ ਆ ਇਹ ਸਿੱਖਾਂ ਨੇ ਛਕ ਲਿਆ।
ਤੇ ਤੁਹਾਨੂੰ ਦੱਸਣਾ ਸੀਗਾ ਤਾਂ ਲਾਣਾ ਪਿਆ ਗਲਾਸ।
ਐਸ ਗੱਲ ਕਰਦੇ ਨੇ ਤਾਂ ਪਤਾਸੇ ਪਾਏ ਨੇ ਮਾਤਾ ਨੇ। ਹਾਂ, ਉਹ ਅੰਮ੍ਰਿਤ ਮਹਾਰਾਜ
ਪਤਾਸੇ ਪਾਉਣ ਦਾ ਵੀ ਕਾਰਨ
ਉਹ ਇਹ ਕਹਿ ਕਿ ਮਿਠਾਸ ਇਹ ਇੰਨਾ ਬਲੀਸ਼ਾਲੀ ਹੋ ਜਾਂਦਾ ਖਾਲਸਾ।
ਨਜ਼ਾਰਾ ਆ ਗਿਆ ਬਾਈ। ਜਦੋਂ ਵੀ ਪਟਿਆਲੇ ਆਓ, ਪੁਲਾਂ ਤੇ ਮੇਨ ਬਾਈ ਦੀ ਦੁਕਾਨ ਲੱਗੀ ਹੋਈ ਹੈ, ਆ ਕੇ ਠੰਡੀ ਮਿੱਠੀ ਸਰਦਈ ਜ਼ਰੂਰ ਪੀ ਕੇ ਜਾਓ ਜੀ।
ਬਲੀਸ਼ਾਲੀ ਤਾਂ ਉਹ ਵੀ ਬਹੁਤ ਆ, ਚਲੋ ਹੁਣ ਥੋੜਾ ਹੋਰ ਜੈਪੀ ਕੰਮ ਕਾਰ ਕਿਵੇਂ ਆ? ਕੰਮ ਕਾਰ ਸ਼ੁਕਰ ਹੈ ਜੀ। Machine ਮੇਰੀ ਸਹੀ ਹੈ ਆਪਣੀ ਮਸ਼ੀਨ ਦਾ ਬਾਈਕਾਟ ਆ ਨਾ।
Thank you very much, thank you my YouTube family. Channel ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ ਤੇ ਕਮੈਂਟਾਂ ਰਾਹੀਂ ਤੁਸੀਂ ਪੁੱਛ ਸਕਦੇ ਹੋ ਜੇ ਕਿਸੇ ਨੂੰ ਨਹੀਂ ਪਤਾ ਲੱਗਿਆ ਕਿ ਅਸੀਂ ਤੁਹਾਨੂੰ ਦੱਸ ਦਾਂਗੇ ਜੀ।
ਕੰਮ ਕੁਮ ਕੋਈ ਕੰਮ
Thank you very much.
ਨਹੀਂ ਹੁਣ।